ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera TV, ਮੈਂ ਹਾਂ ਨੀਰੂ ਬਿਜਲਵਾਨ। ਪੰਜਾਬੀ ਗਾਇਕ ਜੈਜ਼ੀ ਬੀ ਇੱਕ ਵਾਰ ਫਿਰ ਵਿਵਾਦਾਂ ਦੇ ਵਿਚਕਾਰ ਆ ਗਏ ਨੇ। ਮਾਮਲਾ ਇਹ ਹੈ ਕਿ ਉਹਨਾਂ ਨੇ ਔਰਤਾਂ ਨੂੰ ਆਪਣੇ ਮੜਕ ਸ਼ੌਕੀਨ ਗੀਤ ਦੇ ਵਿਚਕਾਰ ਭੇਡ ਆਖਿਆ। 8 ਮਾਰਚ ਨੂੰ ਅਸੀਂ ਮਹਿਲਾ ਦਿਵਸ ਮਨਾਉਂਦੇ ਨੇ ਤੇ 10 ਮਾਰਚ ਨੂੰ ਜੈਜ਼ੀ ਬੀ ਦਾ ਇਹ ਗੀਤ ਆਉਂਦਾ ਹੈ ਤੇ ਪੰਜਾਬ ਦੇ ਕਿਸਾਨ ਜਥੇਬੰਦੀਆਂ ਦੇ ਨਾਲ ਵੱਖ-ਵੱਖ ਸੰਸਥਾਵਾਂ ਇਸ ਤੇ ਇਤਰਾਜ਼ ਚੁੱਕਦੀਆਂ ਨੇ ਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਰਾਜਲਾ ਲੀਗਲ ਪਰਸਨ ਜੇ ਨੇ ਮੇਰੇ ਨਾਲ ਇੱਥੇ ਮੌਜੂਦ ਨੇ। ਮੈਮ, ਕਿਵੇਂ ਵੇਖਦੇ ਹੋ? ਕੋਈ ਮਤਲਬ ਨਵਾਂ ਗਾਇਕ ਤਾਂ ਸੀ ਨਹੀਂ, ਮਤਲਬ ਉਹਨਾਂ ਨੂੰ 25 ਸਾਲ ਹੋ ਗਏ ਪੰਜਾਬੀ ਗਾਇਕੀ ਦੇ ਵਿਚਕਾਰ ਇੱਕ ਆਪਣੀ ਇੱਕ ਰੁਤਬਾ ਰੱਖਦੇ ਨੇ।
ਦੇਖੋ, ਇਹਦੇ ਅੰਦਰ ਚਾਹੇ ਗਾਇਕ ਬਹੁਤ ਮਸ਼ਹੂਰ ਹੈ ਤੇ ਚਾਹੇ ਨਵਾਂ ਗਾਇਕ ਹੈ, ਲੇਕਿਨ ਉਹ ਆਪਣੇ ਆਪ ਨੂੰ ਜਾਂ ਤਾਂ ਗਾਣਿਆਂ ਨੂੰ ਜ਼ਿਆਦਾ ਮਸ਼ਹੂਰੀ ਕਰਾਉਣ ਦੇ ਲਈ ਜਾਂ ਆਪਣੀ ਮਸ਼ਹੂਰੀ ਕਰਾਉਣ ਦੇ ਲਈ ਇਹ ਇੱਕ ਲਹਿ ਦੇ ਵਿੱਚ ਆ ਕੇ ਕੁਝ ਵੀ ਇਸਤੇਮਾਲ ਵਰਡ ਕਰ ਲੈਂਦੇ ਨੇ, ਜਿਹੜਾ ਕਿ ਔਰਤਾਂ ਦੀ ਸ਼ਾਨ ਦੇ ਖਿਲਾਫ ਜਾਂਦਾ ਹੈ। ਹੁਣ ਜੈਜ਼ੀ ਬੀ ਨੇ ਨਵਾਂ ਜਿਹੜਾ ਗਾਣਾ ਗਾਇਆ ਹੈ ਮੜਕ ਸ਼ੌਕੀਨਾਂ ਦੀ, ਇਹਦੇ ਅੰਦਰ ਔਰਤ ਨੂੰ ਇੱਕ ਭੇਡ ਦੱਸਿਆ ਹੈ, ਜਿਹੜਾ ਕਿ ਬਹੁਤ ਹੀ ਸ਼ਰਮਨਾਕ ਚੀਜ਼ ਹੈਗੀ ਹੈ। ਇਹ ਇਸਤੇਮਾਲ ਜਿਹੜਾ ਵਰਡ ਕੀਤਾ, ਮੈਂ ਇਸੇ ਕਰਕੇ ਜੈਜ਼ੀ ਬੀ ਨੂੰ ਵੀ ਪੁੱਛਣਾ ਚਾਹੁੰਦੀ ਹਾਂ ਵੀ ਤੁਸੀਂ ਘਰ ਜਾ ਕੇ ਆਪਣੀ ਮਦਰ ਨੂੰ ਜਾਂ ਸਿਸਟਰ ਨੂੰ ਭੇਡ ਕਹਿ ਸਕਦੇ ਹੋ ਤਾਂ ਕਿੰਨੀ ਕੁ ਇੱਜ਼ਤ ਕਰਨਗੇ ਤੁਹਾਡੀ? ਇਸੇ ਕਰਕੇ ਇਹ ਜਿਹੜੇ ਗਾਣੇ ਨੇ, ਆਪਣੀ ਮਸ਼ਹੂਰੀ ਲਈ ਜਾਂ ਗਾਣਿਆਂ ਦੀ ਮਸ਼ਹੂਰੀ ਦੇ ਲਈ ਉਹ ਰਸਤਾ ਇਸਤੇਮਾਲ ਨਾ ਕਰੋ ਕਿ ਜਿਸ ਦੇ ਉੱਤੇ ਤੁਹਾਨੂੰ ਬਾਅਦ ਦੇ ਵਿੱਚੋਂ ਇਹਨੂੰ ਸ਼ਰਮ ਮਹਿਸੂਸ ਹੋਵੇ ਜਾਂ ਤੁਹਾਨੂੰ ਇਹਨਾਂ ਨੂੰ ਬਦਲੀ ਕਰਨਾ ਪਵੇ। ਉਹ ਸ਼ੁਰੂ ਤੋਂ ਹੀ ਤੁਸੀਂ ਜਿਹੜਾ ਕਦਮ ਉਸ ਤਰੀਕੇ ਨਾਲ ਚੱਕੋ ਕਿ ਇੱਜ਼ਤ ਮਾਨ ਤਾਨ ਦੇ ਨਾਲ ਤੁਸੀਂ ਆਪਣੀ ਭੈਣ ਭਰਾ, ਜਿਹੜੇ ਭੈਣਾਂ ਨੇ, ਮਾਂ ਹੈ, ਉਹਨਾਂ ਦੇ ਲਈ ਇਸਤੇਮਾਲ ਕਰ ਸਕੋ ਉਸ ਗਾਣੇ ਨੂੰ।
ਮੈਮ, ਇਹ ਵੀ ਬੜਾ ਪ੍ਰਚਲਿਤ ਹੋ ਗਿਆ ਕਿ ਹੁਣ ਕੋਈ ਕੰਟਰੋਵਰਸੀ ਕਰਕੇ ਭਾਵੇਂ ਫਿਲਮ ਹੋਵੇ ਜਾਂ ਗੀਤ ਹੋਵੇ, ਉਹਨੂੰ ਹੋਰ ਜ਼ਿਆਦਾ TRP ਦਿਵਾਉਣ ਦੀ ਵੀ ਗੱਲ ਆ ਜਾਂਦੀ ਹੈ ਇਸ ਵਿਚਕਾਰ।
ਤੇ ਹੁਣ ਦੇਖੋ ਨਾ, ਇਹੀ ਗੱਲ ਹੋ ਜਾਂਦੀ ਹੈ ਕਿ TRP ਦਿਵਾਉਣ ਦੇ ਚੱਕਰਾਂ ਦੇ ਵਿੱਚ ਫਿਰ ਇਹੋ ਜਿਹਾ ਕੰਮ ਹੋ ਜਾਂਦਾ ਹੈ ਕਿ ਤੁਹਾਨੂੰ ਉਹਦੇ ਲਈ ਬਲੇਮ ਵੀ ਸਹਿਣਾ ਪੈਂਦਾ ਹੈ। ਉਹਦੇ ਲਈ ਤੁਹਾਡੇ ਕੋਲੋਂ ਔਰਤਾਂ ਦੇ ਜਿਹੜੇ ਨੇ, ਅੱਜ ਕੁਝ ਜੇ NGOs ਨੇ, ਕੁਝ ਲੇਡੀਜ਼ ਨੇ ਜਿਨ੍ਹਾਂ ਨੇ ਕੰਪਲੇਨ ਕੀਤੀ ਹੈ, ਕੱਲ੍ਹ ਨੂੰ ਧਰਨੇ ਲੱਗਣਗੇ। ਤਾਂ ਇਹੋ ਜਿਹੀ ਗੱਲਾਂ ਇਹਦੇ ਨਾਲ ਇਹ ਕੋਈ ਮਸ਼ਹੂਰੀ ਦੀ ਗੱਲ ਤਾਂ ਬਣੀ ਨਹੀਂ ਹੈਗੀ ਹੈ। ਤੁਹਾਨੂੰ ਇਸ ਗੱਲ ਦਾ ਜਵਾਬ ਦੇਣਾ ਪਏਗਾ ਕਿ ਤੁਸੀਂ ਇਹ ਜਿਹੜਾ ਵਰਡ ਹੈ ਇਹ ਕਿਉਂ ਇਸਤੇਮਾਲ ਕੀਤਾ ਇਹਦੇ ਉੱਤੇ।
ਇੱਕ ਇਹ ਵੀ ਹੈਗਾ, ਪੰਜਾਬ ਦੇ ਲੋਕ ਬਹੁਤ ਨਾਰਾਜ਼ ਨੇ, ਉਹਨਾਂ ਨੇ ਬਾਈਕਾਟ ਕਰਨ ਦੀ ਵੀ ਗੱਲ ਕੀਤੀ ਹੈ ਜੈਜ਼ੀ ਬੀ ਨੂੰ, ਕਿਉਂਕਿ ਤੁਸੀਂ ਵੀ ਨੋਟਿਸ ਲੈ ਰਹੇ ਹੋ, ਸੰਗਿਆਨ ਲੈ ਰਹੇ ਹੋ, ਹਾਲੇ ਤੱਕ ਕੋਈ ਜਵਾਬ ਆਇਆ? ਕਿੰਨੇ ਦਿਨ ਹੋ ਗਏ ਤੁਸੀਂ ਨੋਟਿਸ ਦਿੱਤਾ ਹੈ?
ਜਿਹੜਾ ਸਾਡਾ ਨੋਟਿਸ ਹੈਗਾ ਇਹ ਗਿਆ ਹੈ ਬਿਊਰੋ ਨੂੰ ਗਿਆ ਹੈ ਇਨਵੈਸਟੀਗੇਸ਼ਨ ਦੇ ਲਈ। ਅਸੀਂ ਉਹਨਾਂ ਦੇ ਜਿਹੜੀ ਆ ਉਹਨਾਂ ਨੇ ਕੀ ਫਾਈਂਡ ਆਊਟ ਕੀਤਾ, ਕੀ ਤੱਥ ਨੇ ਇਹਦੇ ਪਿੱਛੇ ਜਾਂ ਕੀ ਗੱਲ ਹੋਈ ਹੈ, ਉਹ ਅਸੀਂ ਉਹਦੀ ਵੇਟ ਕਰ ਰਹੇ ਹਾਂ, ਜਿਹੜੀ ਕਿ 26 ਤਰੀਕ ਨੂੰ ਇਸਤੇਮਾਲ ਇਸ਼ੂ ਕੀਤਾ ਗਿਆ ਸੀ ਸਵੇਰੇ, ਅੱਜ ਉਹਦੀ ਮਿਆਦ ਖਤਮ ਹੁੰਦੀ ਹੈ ਤੇ ਅੱਜ 5 ਵਜੇ ਤੱਕ ਅਗਰ ਕੋਈ ਸਾਨੂੰ ਇਹਦਾ ਜਵਾਬ ਨਹੀਂ ਆਉਂਦਾ ਤੇ ਅਸੀਂ ਕੱਲ੍ਹ ਫਿਰ ਦੁਬਾਰਾ ਨੋਟਿਸ ਭੇਜਾਂਗੇ ਔਰ ਉਸ ਤੋਂ ਬਾਅਦ ਅਗਰ ਜ਼ਰੂਰਤ ਪਈ ਤਾਂ ਜੈਜ਼ੀ ਬੀ ਨੂੰ ਵੀ ਸਮਨ ਕੀਤਾ ਜਾਏਗਾ।
ਅੱਛਾ ਮੈਮ, ਅਗਰ ਉਹ ਨਹੀਂ ਆਉਂਦੇ ਨੇ ਜਾਂ ਜਵਾਬ ਨਹੀਂ ਆਉਂਦਾ ਤਾਂ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ?
ਦੇਖੋ, ਇਹ ਤਾਂ ਉਹਨਾਂ ਨੂੰ ਕਰਨਾ ਹੀ ਪਏਗਾ। ਇਹ ਤਾਂ ਹੈ ਨਹੀਂਗਾ ਕਿ ਕੋਈ ਕਵੇ ਕਿ ਮੈਂ ਗਾਣਾ ਤਾਂ ਜਿਹੜਾ ਰਿਲੀਜ਼ ਕਰ ਦਿੱਤਾ ਹੈ, ਇੰਡੀਆ 'ਚ ਸਾਰੇ ਸੁਣ ਰਹੇ ਨੇ, ਪਰ ਮੈਂ ਉਹਦਾ ਜਵਾਬਦਾਰੀ ਨਹੀਂ ਦੇ ਸਕਦਾ। ਇਹ ਇੱਦਾਂ ਨਹੀਂ ਹੁੰਦਾ ਹੁੰਦਾ। ਇਹ ਤਾਂ ਜਾਂ ਤਾਂ ਉਹਨਾਂ ਨੂੰ ਵਰਡ ਯੂਜ਼ ਆਪਣਾ ਜਿਹੜਾ ਹੈ ਇਹ ਰਿਪਲੇਸ ਕਰਨਾ ਪਵੇਗਾ ਗਾਣੇ ਦੇ ਅੰਦਰ, ਚਾਹੇ ਕੁਝ ਵੀ ਰਿਪਲੇਸ ਕਰਨ, ਬੜਾ ਇੱਜ਼ਤ ਮਾਨ ਤਾਨ ਦੇ ਨਾਲ ਬੇਬੇ ਕਹਿ ਦੇਣ, ਬੇਬੀ ਕਹਿ ਦੇਣ, ਕੁਛ ਇਹੋ ਜਿਹਾ ਇਸਤੇਮਾਲ ਕਰਨ, ਪਰ ਭੇਡਾਂ ਕਹਿਣਾ ਜਾਂ ਇਹੋ ਜਿਹੀਆਂ ਗੱਲਾਂ ਕਰਨਾ,
ਮੈਮ ਨੇ ਸ਼ਬਦ ਵੀ ਦੱਸਤਾ ਕੀ ਕੀ ਰਿਪਲੇਸ ਕਰ ਸਕਦੇ ਨੇ।
ਤੇ ਬੇਬੇ ਕਹਿ ਲਓ, ਹੈ ਕਿ ਨਹੀਂ? ਇੱਜ਼ਤ ਮਾਨ ਤਾਨ ਵਾਲਾ ਵਰਡ ਹੈਗਾ ਆ। ਤੇ ਇਹ ਵਰਡ ਜਾਂ ਤਾਂ ਤੁਸੀਂ ਇਹਨੂੰ ਇਸ ਰਿਪਲੇਸ ਕਰੋ ਤੇ ਔਰਤ ਤੋਂ ਇਹ ਆਪਣੇ punjab ਦੀਆਂ ਜਿੰਨੀਆਂ ਵੀ ਕੁੜੀਆਂ ਨੇ ਜਾਂ ਪੂਰੇ ਆਪਣੇ ਦੇਸ਼ ਭਰ ਦੀਆਂ ਕੁੜੀਆਂ ਨੇ, ਇਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਮੈਂ ਇਹੋ ਜਿਹਾ ਗਲਤ ਕੰਮ ਕੀਤਾ ਹੈ।
ਮੈਮ, ਕਈ ਵਾਰੀ ਗਾਇਕ ਜਾਂ ਫਿਰ ਐਕਟਰ ਜੇ ਹੁੰਦੇ ਨੇ, ਇਸ ਤਰ੍ਹਾਂ ਦੀ ਕੰਟਰੋਵਰਸੀ ਦੇ ਵਿਚਕਾਰ ਜੇ ਹੁੰਦੇ ਨੇ, ਉਹ ਦੇਸ਼ ਦੇ ਵਿਚਕਾਰ ਜਦ ਮੌਜੂਦ ਨਹੀਂ ਹੁੰਦੇ, ਵਿਦੇਸ਼ ਬੈਠੇ ਹੁੰਦੇ ਨੇ, ਤਾਂ ਉਹ ਫੋਨ ਦੇ ਵਿਚਕਾਰ ਹੀ ਆਪਣੀ ਗੱਲ ਕਹਿ ਕੇ ਜੇ ਹੈ ਗੱਲ ਖਤਮ ਕਰ ਲੈਂਦੇ, ਕਿ ਇਸ ਤਰ੍ਹਾਂ ਦਾ ਵੀ ਕੁਝ ਹੋ ਸਕਦਾ?
ਨਹੀਂ, ਦੇਖੋ ਇੱਦਾਂ ਹੈ, ਜਦ ਤੁਹਾਨੂੰ ਮੈਂ ਦੱਸਿਆ ਨਾ ਕਿ ਇਨਵੈਸਟੀਗੇਸ਼ਨ ਪੂਰੀ ਹੋ ਜਾਣ ਦਿਓ, ਉਸ ਤੋਂ ਬਾਅਦ ਉਹਨਾਂ ਨੂੰ ਵੀ ਸਮਨ ਕਰਾਂਗੇ। ਜੇ ਵਿਦੇਸ਼ 'ਚ ਨੇ ਤਾਂ ਜ਼ਰੂਰ ਕਾਨਫਰੰਸ ਕਾਲ ਦੇ ਥਰੂ ਦੇ ਜਾਂ ਕਿਸੇ ਵੀ ਤਰੀਕੇ ਦੇ ਨਾਲ, ਜਾਂ ਉਹਨਾਂ ਦਾ ਕੋਈ ਰਿਪਰੈਜ਼ੈਂਟੇਟਿਵ ਹੋਏਗਾ, ਆਫਿਸ ਬੇਅਰਰਸ ਹੋਣਗੇ। ਇਹ ਤਾਂ ਹੈ ਨਹੀਂ ਕਿ ਸਾਰੇ ਦੇ ਸਾਰੇ ਹੀ ਬਾਹਰ ਚਲੇ ਗਏ ਨੇ, ਤੇ ਕਿਸੇ ਵੀ ਤਰੀਕੇ ਦੇ ਨਾਲ ਕੰਟੈਕਟ ਕੀਤਾ ਜਾਵੇਗਾ ਉਹਨਾਂ ਨੂੰ।
ਅਗਰ ਆਫੀਸ਼ੀਅਲ ਤੌਰ ਤੇ ਆਪਣੇ ਪੇਜ ਤੇ ਹੀ ਸੌਰੀ ਮੰਗ ਲੈਣ, ਉਹ ਵੀ ਚੱਲੂਗਾ?
ਦੇਖਦੇ ਹਾਂ ਜੀ, ਪਹਿਲਾਂ ਤਾਂ ਇਨਵੈਸਟੀਗੇਸ਼ਨ ਕਰ ਲੈਣ ਦਿਓ, ਉਹਨਾਂ ਦਾ ਕੀ ਜਵਾਬ ਆਉਂਦਾ ਉਹਦੇ ਹਿਸਾਬ ਦੇ ਨਾਲ ਫਿਰ ਚੱਲਾਂਗੇ ਅੱਗੇ।
ਤਾਂ ਪੰਜਾਬੀ ਗਾਇਕ ਜੈਜ਼ੀ ਬੀ ਦੀ ਮੁਸ਼ਕਲਾਂ ਥੋੜ੍ਹੀਆਂ ਵਧੀਆਂ ਹੋਈਆਂ ਨੇ। ਸਭ ਤੋਂ ਵੱਡੀ ਗੱਲ ਹੈ ਕਿ ਮੈਡਮ ਨੇ ਕਿਹਾ ਕਿ ਅਗਰ ਉਹ ਚਾਹੇ ਤਾਂ ਆਪਣੇ ਜੇ ਭੇਡ ਸ਼ਬਦ ਹੈ ਉਸ 'ਤੇ ਰਿਪਲੇਸ ਕਰ ਸਕਦੇ ਨੇ, ਬੇਬੀ ਕਹਿ ਸਕਦੇ ਨੇ, ਬੇਬੇ ਕਹਿ ਸਕਦੇ ਨੇ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਵਾਰ ਪੰਜਾਬੀ ਗਾਇਕ ਜੇ ਨੇ ਅਜਿਹੀ ਕੰਟਰੋਵਰਸੀ ਕ੍ਰੀਏਟ ਕਰਦੇ ਤਾਂ ਜੋ TRP ਜੇ ਹੈ ਜ਼ਿਆਦਾ ਮਿਲੇ, ਭਾਵੇਂ ਫਿਲਮ ਹੋਵੇ ਜਾਂ ਫਿਰ ਗੀਤ ਹੋਵੇ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ 26 ਅਪ੍ਰੈਲ ਨੂੰ ਨੋਟਿਸ ਭੇਜਿਆ ਗਿਆ ਸੀ ਤੇ ਅੱਜ ਜੇ ਹੈ 1 ਅਪ੍ਰੈਲ ਹੋ ਗਈ ਹੈ ਤੇ ਅੱਜ ਮਿਆਦ ਖਤਮ ਹੋ ਰਹੀ ਹੈ। ਜੈਜ਼ੀ ਬੀ ਕੀ ਫੈਸਲਾ ਲੈਂਦੇ ਨੇ, ਕਿ ਮਾਫੀ ਮੰਗਦੇ ਨੇ, ਕਿਸ ਢੰਗ ਨਾਲ ਮਾਫੀ ਮੰਗਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।